ਲਓ ਜੀ, ਡੋਡ ਮੰਡੀ, ਡੋਡ ਮੰਡੀ, ਡੋਡ ਮੰਡੀ ਵੀ ਆ ਗਈ। ਆ ਲਓ ਜੀ, ਡੋਡ ਮੰਡੀ ਵੀ ਚੱਲ ਪਈ, ਕਣਕ ਆ ਗਈ ਡੋਡ ਮੰਡੀ ਦੇ ਵਿੱਚ ਵੀ। ਜ਼ਿਮੀਂਦਾਰਾਂ ਨੂੰ ਬੇਨਤੀ ਹੈ ਵੀ ਸੈਲੋ ਦੇ ਵਿੱਚ ਕਣਕ ਨਾ ਜਾਇਆ ਜੇ ਲੈ ਕੇ, ਮੰਡੀਆਂ ਦੇ ਵਿੱਚ ਕਣਕ ਲੈ ਕੇ ਆਓ ਇਸ ਤਰ੍ਹਾਂ। ਦਾਣਾ ਮੰਡੀਆਂ ਦੇ ਵਿੱਚ ਬਾਪੂ ਪਿਆ ਕਿ ਨਹੀਂ ਦਾਣਾ ਜੀ? ਇਹ ਸਰਦਾਰੀ ਇਹ ਜੱਟ ਦੀ। ਆਹ ਦੇਖ ਲਓ, ਬਾਕੀ ਇਹਨੇ ਭਈਏ ਅਸੀਂ ਰੱਖਣੇ ਨਹੀਂ ਆ, ਅਸੀਂ ਸਾਡੇ ਭਈਏ, ਅਸੀਂ ਪੰਜਾਬ ਦੇ ਵਿੱਚ ਸਾਰੇ ਭਈਏ ਨੇ ਆਪਣੇ। ਵੇਖ ਲਓ ਕਿੰਨੇ ਕੁ ਪੰਜਾਬੀ ਨੇ ਮੰਡੀ ਦੇ ਵਿੱਚ, ਕਿੰਨੇ ਕੁ ਪੰਜਾਬੀ ਨੇ। ਵੇਖ ਲਓ ਕਣਕ ਕਿੰਨੀ ਸੋਹਣੀ ਕਣਕ, ਨਾਰਾਂ ਵਰਗੀ ਕਣਕ ਆ ਜੀ। ਬਾਰਦਾਨਾ ਵੀ ਆ ਗਿਆ। ਸਾਨੂੰ ਉਮੀਦ ਤਾਂ ਨਹੀਂ ਸੀ ਕਿ ਬਾਰਦਾਨੇ ਦੀ ਵੀ ਅੱਗੇ ਤੇ ਕੁਝ ਨਹੀਂ ਕਰਨਾ। ਬਾਰਦਾਨਾ ਵੀ ਆ ਗਿਆ, ਦੇਖ ਲਓ ਸਾਰੇ ਮੰਡੀ ਪਈ ਹੋਈ ਸਟਾਕ। ਠੀਕ ਵਾਲਾ, ਠੀਕ ਹੈ ਜੀ, ਸ਼ੇਅਰ ਕਰ ਦਿਆ ਜੀ। ਸ਼ੈੱਡ ਬਣਿਆ ਵਧੀਆ, ਦੇਖ ਲਓ ਥੱਲੇ। ਮੰਡੀਆਂ ਵੱਧ ਤੋਂ ਵੱਧ ਮੰਡੀਆਂ 'ਚ ਕਣਕ ਲੈ ਕੇ ਆਓ।